ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਐਕਸੀਡੈਂਟ ਹੋਇਆ ਹੈ। ਜੀ ਹਾਂ, ਸੜਕ ਦੇ ਉੱਤੇ ਬਹੁਤ ਵੱਡਾ ਹਾਦਸਾ ਹੋਇਆ ਹੈ। ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ ਹਾਂ। ਵੇਖ ਸਕਦੇ ਹੋ ਕਿਵੇਂ ਗੱਡੀ ਦੇ ਹਾਲਾਤ ਬਣੇ ਨੇ, ਗੱਡੀ ਪੂਰੀ ਤਰ੍ਹਾਂ ਮੁੱਕ ਗਈ ਹੈ। ਹਾਦਸਾ ਇੰਨਾ ਜ਼ਬਰਦਸਤ ਹੋਇਆ ਕਿ ਗੱਡੀ ਦੇ ਪੁਰਜੇ ਪੁਰਜੇ ਟੁੱਟ ਗਏ ਨੇ। ਜੀ ਹਾਂ, ਦੱਸ ਦਈਏ ਕਿ ਅੰਮ੍ਰਿਤਸਰ ਦੇ ਮਜੀਠਾ ਬਾਈਪਾਸ ਦੇ ਕੋਲ ਇਹ ਹਾਦਸਾ ਹੋਇਆ ਹੈ। ਸੜਕ ਉੱਪਰ Scorpio ਗੱਡੀ ਜੋ ਕਿ ਬਹੁਤ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ਅਚਾਨਕ ਗੱਡੀ ਦਾ ਟਾਇਰ ਫਟ ਜਾਂਦਾ ਹੈ, ਜਿਸ ਕਰਕੇ ਭਿਆਨਕ ਹਾਦਸਾ ਹੋ ਜਾਂਦਾ ਹੈ। ਹਾਦਸੇ ਦੇ ਵਿੱਚ ਕਾਰ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ ਹੈ। ਉੱਥੇ ਹੀ ਦੱਸ ਦਈਏ ਕਿ ਗੱਡੀ 'ਚ ਮੌਜੂਦ ਡਰਾਈਵਰ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਹੈ, ਜੋ ਕਿ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ। ਅਜੇ ਅਜੇ ਨਵਾਂ ਵਿਆਹ ਹੋਇਆ ਸੀ, ਪਰ ਇਹ ਗੱਭਰੂ ਨੌਜਵਾਨ ਦੇ ਨਾਲ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਜ਼ਿੰਦਗੀ ਨੇ ਧੋਖਾ ਦੇ ਦਿੱਤਾ ਹੈ। ਪਰਿਵਾਰ ਦੀ ਗੱਲ ਕਰੀਏ ਤਾਂ ਉਸ ਦਾ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋਇਆ, ਕਿਉਂਕਿ ਜਦ ਘਰ ਦਾ ਕੋਈ ਵੀ ਚਲੇ ਜਾਂਦਾ ਹੈ ਤਾਂ ਪਰਿਵਾਰ ਦੇ ਉੱਤੇ ਤਾਂ ਦੁੱਖਾਂ ਦਾ ਪਹਾੜ ਆ ਜਾਂਦਾ ਹੈ। ਉੱਥੇ ਹੀ ਮੌਕੇ ਦੀਆਂ ਐਕਸੀਡੈਂਟ ਦੀਆਂ ਸੀਸੀਟੀਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਵੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੀ ਪਲਟੀ ਗਈ ਹੈ। ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿੰਨੀ ਗੱਡੀ ਦੀ ਸਪੀਡ ਸੀ। ਮੌਕੇ ਦੀਆਂ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ। ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਗੱਡੀ ਬਹੁਤ ਜ਼ਿਆਦਾ ਸਪੀਡ 'ਚ ਸੀ ਅਤੇ ਜਦੋਂ ਗੱਡੀ ਦਾ ਟਾਇਰ ਫਟਦਾ ਹੈ ਤਾਂ ਗੱਡੀ ਓਵਰ ਕੰਟਰੋਲ ਹੋ ਜਾਂਦੀ ਹੈ, ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ ਅਤੇ ਸੜਕ ਤੇ ਖੜੇ ਟਰੱਕ ਦੇ ਨਾਲ ਵੱਜਦੀ ਹੈ। ਸੀਸੀਟੀਵੀ ਤਸਵੀਰਾਂ 'ਚ ਵੇਖ ਸਕਦੇ ਹੋ ਕਿੰਨੀ ਜ਼ੋਰ ਦੇ ਨਾਲ ਗੱਡੀ ਟਰੱਕ ਦੇ ਵਿੱਚ ਵੱਜਦੀ ਹੈ ਤਾਂ ਪੂਰਾ ਟਰੱਕ ਵੀ ਹਿੱਲ ਕੇ ਰਹਿ ਜਾਂਦਾ ਹੈ। ਤਸਵੀਰਾਂ 'ਚ ਦੇਖ ਰਹੇ ਕਿਸ ਤਰ੍ਹਾਂ ਉੜਦੀ ਹੋਈ ਗੱਡੀ ਟਰੱਕ 'ਚ ਜਾ ਵੱਜਦੀ ਹੈ। ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸੇ ਤੋਂ ਬਾਅਦ ਗੱਡੀ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਬਣੇ, ਗੱਡੀ ਦੇ ਪਰਖੱਚੇ ਉੱਡ ਗਏ ਨੇ। ਇੰਨਾ ਵੱਡਾ ਹਾਦਸਾ ਸੀ ਕਿ ਆਲੇ ਦੁਆਲੇ ਦੇ ਲੋਕ ਵੀ ਸਹਿਮ ਗਏ। ਮੌਕੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੀ ਆਪਣਾ ਧਿਆਨ ਰੱਖਿਆ ਕਰੋ ਅਤੇ ਸੜਕ ਦੇ ਉੱਪਰ ਜ਼ਿਆਦਾ ਸਪੀਡ ਦੇ ਵਿੱਚ ਗੱਡੀ ਨਾ ਚਲਾਇਆ ਕਰੋ।
ਤੇ ਭਾਜੀ ਇਹ ਨਾ ਉਦੋਂ ਹਾਲੇ ਥੋੜ੍ਹਾ ਚਾਨਣ ਸੀਗਾ, ਟਰੱਕ ਗੱਡੀ ਆ ਰਹੀ ਸੀ ਕਾਫੀ ਓਵਰ ਸਪੀਡ, ਕਮ ਸੇ ਕਮ 150 ਸਪੀਡ 'ਤੇ ਹੋਣੀ। ਅਗਲਾ ਟਾਇਰ ਫਟ ਗਿਆ। ਇੱਥੇ ਟਰੱਕ ਖਲੋਤਾ ਸੀਗਾ ਸਰਵਿਸ ਰੋਡ 'ਤੇ, ਉਹਦੇ ਪਿੱਛੇ ਵੱਜਿਆ ਜੀ ਆ ਕੇ, ਅਤੇ ਉਹ ਮੁੰਡੇ ਦੀ ਕਹਿੰਦੇ ਡੈਥ ਹੋ ਗਈ ਹੈ ਸ਼ਾਇਦ।
ਮੁੰਡਾ ਕੋਈ ਪੰਜਾਬ ਪੁਲਿਸ 'ਚ ਕਹਿੰਦੇ ਮੁਲਾਜ਼ਮ ਸੀ?
ਹਾਂਜੀ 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 ਹਾਂਜੀ।
ਮੁਲਾਜ਼ਮ ਹੈਗਾ ਸੀ? ਕਿੱਥੇ ਡਿਊਟੀ ਕਿੱਥੇ ਹੈਗੀ ਸੀ ਉਹਨਾਂ ਦੀ?
ਇੱਥੇ ਹੀ ਕਹਿੰਦੇ ਆ ਸ਼ਾਇਦ ਓਸੀ ਬ੍ਰਾਂਚ ਦਿਹਾਤੀ।
ਦਿਹਾਤੀ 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 'ਚ ਹੈਗੀ ਸੀ।
ਹਾਂਜੀ ਹਾਂਜੀ।
ਤੇ ਪਰਿਵਾਰ 'ਚ ਹੋਰ ਕੋਈ ਆਏ, ਕੋਈ ਫੈਮਿਲੀ ਮੈਂਬਰ ਉਹਨਾਂ ਦਾ ਆਇਆ?
ਨਹੀਂ ਵੀਰੇ, ਇੱਥੇ ਨਹੀਂ ਕੋਈ ਆਇਆ ਯਾਰ।
ਗੱਡੀ ਗੁੱਡੀ ਦਾ ਕੋਈ ਬਲਾਸਟ ਵੀ ਹੋਇਆ ਜੀ?
ਗੱਡੀ ਦਾ ਟਾਇਰ ਫਟਿਆ ਜੀ ਅਗਲਾ।
ਗੱਡੀ ਦੇ ਹਾਲਾਤ ਕਿੱਦਾਂ ਦੇ ਲੱਗ ਰਹੇ?
ਗੱਡੀ ਤਾਂ ਜੀ ਬਿਲਕੁਲ ਡੈਮੇਜ ਹੋ ਗਈ ਹੈ ਜੀ, ਟੋਟਲ ਲੋਸ ਹੋ ਗਈ ਗੱਡੀ ਦੀ।
ਤੇ ਬੰਦੇ ਦਾ ਕੋਈ ਜਾਨੀ ਨੁਕਸਾਨ?
ਬੰਦੇ ਦੀ ਡੈਥ ਹੋ ਗਈ ਹੈ ਜੀ, ਬੰਦੇ ਦਾ ਬਹੁਤ ਜ਼ਿਆਦਾ ਸੱਟਾਂ ਸੀਗੀਆਂ।
ਮੌਕੇ ਤੇ ਹੀ?
ਹਾਂਜੀ, ਮੌਕੇ।
ਭਾਜੀ, ਅਜੇ ਕੁਛ ਪਤਾ ਨਹੀਂ ਲੱਗਾ ਵੀ ਕਿਵੇਂ ਹੋਇਆ ਵਾ। ਅਜੇ ਆਪਾਂ ਵੀ ਨੇਬਰ ਆ ਉਹਨਾਂ ਦੇ, ਪਤਾ ਲੱਗਾ ਘਰ ਦੇ ਵਿੱਚ ਤਾਂ ਆਪਾਂ ਦੇਖਣ ਆਏ ਵੀ ਕੀ ਚੱਕਰ ਹੋਇਆ। ਹਾਂਜੀ, ਕਹਿੰਦੇ ਗੱਡੀ ਇੱਧਰੋਂ ਆ ਰਹੀ ਸੀ ਜਲੰਧਰ ਵਾਲੀ ਸਾਈਡ ਤੋਂ ਤੇ ਟਾਇਰ ਪੈਂਚਰ ਹੋਇਆ, ਉਹਦੇ ਨਾਲ ਹੋਇਆ ਐਕਸੀਡੈਂਟ।
ਗੱਡੀ ਪਲਟ ਗਈ।
ਇਹ ਕੀ ਕੰਮ ਕਰਦੇ ਸੀ ਜੀ ਇਹਨਾਂ ਦੇ?
ਇਹ ਪੰਜਾਬ ਪੁਲਿਸ ਦੇ ਵਿੱਚ ਤਕਰੀਬਨ 30 ਸਾਲ ਦੀ ਉਮਰ ਹੋਣੀ ਇਹਨਾਂ ਦੀ।
ਪਰਿਵਾਰ 'ਚ ਕੌਣ ਕੌਣ ਹੈਗਾ?
ਸਿਸਟਰ ਨੇ, ਇਕੱਲਾ ਹੀ ਸੀ ਬੇਟਾ ਮੈਂ ਇਕੱਲਾ। ਹਾਂਜੀ।
ਕੱਲੇ ਕੱਲੇ?
ਹਾਂਜੀ ਹਾਂਜੀ।
ਕਿੰਨੀਆਂ ਭੈਣਾਂ?
ਤਿੰਨ ਸਿਸਟਰ ਨੇ ਇਹਨਾਂ ਦੀਆਂ।
ਤਿੰਨ ਸਿਸਟਰ, ਕੱਲਾ?
ਕਿਹੜੀ ਜਗ੍ਹਾ ਤੇ ਕਰਦੇ ਸੀ ਪੁਲਿਸ?
ਇਹਨਾਂ ਨਹੀਂ ਪਤਾ ਭਾਜੀ ਕਿੱਥੇ ਕਰ ਰਹੇ ਨੇ।
ਅੰਮ੍ਰਿਤਸਰ ਦੇ ਵਿੱਚ ਹੀ ਸੀ।
ਤੇ ਹੁਣ ਡੈੱਡ ਬੋਡੀ ਕਿੱਥੇ ਲੈ ਗਏ?
ਅਮਨਦੀਪ ਹਸਪੀਟਲ ਲੈ ਗਏ ਨੇ।
ਤੇ ਪਰਿਵਾਰ 'ਚ ਕਿਸ ਤਰ੍ਹਾਂ ਕੋਈ?
ਨਹੀਂ, ਪਰਿਵਾਰ ਦੇ ਵਿੱਚ ਆਪਾਂ ਵੀ ਨੇਬਰ ਹਾਂ, ਪਰਿਵਾਰ ਦੇ ਵਿੱਚ ਹੁਣ ਮੈਨੂੰ ਚੀਕ ਚਿਹਾੜੇ ਸੁਣ ਕੇ ਤੇ ਫਿਰ ਭੱਜੇ ਆਏ, ਦੇਖਿਆ ਤੇ ਉਹ ਕਹਿੰਦੇ ਵੀ ਇੱਦਾਂ ਵਾ, ਤੇ ਉਹ ਦੇਖਣ ਲਈ ਆਏ ਸੀ ਵੀ ਕੀ ਹੋਇਆ ਮੌਕੇ ਤੇ।
ਉੱਥੇ ਪਰਿਵਾਰ ਨੂੰ ਪਤਾ ਜੀ ਉਹਦੇ
ਪਰਿਵਾਰ ਨੂੰ ਹਾਂਜੀ ਲੱਗ ਗਿਆ ਪਤਾ ਜੀ ਪਰਿਵਾਰ।
ਮੇਰਾ ਨਾਮ ਮਨਪ੍ਰੀਤ ਸਿੰਘ ਸਰ, ਮੈਂ ਇੱਧਰੋਂ ਬਾਈਪਾਸ ਤੋਂ ਆ ਰਿਹਾ ਸੀ ਕੋਠੀ ਤੋਂ।
ਹਾਂਜੀ।
ਠੀਕ ਹੈ ਜੀ, ਮੌਕੇ 'ਤੇ ਵੇਖਿਆ ਤੇ ਸਾਰੇ ਖੜ੍ਹੇ ਸੀ। 7:40 ਦਾ ਟਾਈਮ ਐਕਸੀਡੈਂਟ ਦਾ। ਉਹ ਵੀਰ ਕਹਿੰਦੇ ਡਿਊਟੀ ਤੋਂ ਆ ਰਿਹਾ ਬਾਈਪਾਸ ਤੋਂ। ਉਹਨੇ ਜਦੋਂ ਇੱਧਰੋਂ ਗੱਡੀ ਮੋੜੀ ਬਾਈਪਾਸ 'ਤੇ ਆ ਡਿਵਾਈਡਰ 'ਚ ਵੱਜੀ ਆ। ਮੌਕੇ 'ਤੇ ਉਹ ਕਹਿੰਦੇ ਆ ਵੀ ਡਿਵਾਈਡਰ ਗੱਡੀ ਦਾ ਟਾਇਰ ਪਾੜ ਗਿਆ। ਟਾਇਰ ਪਾਟਣ ਕਰਕੇ ਰੋਂਗ ਸਾਈਡ ਟਰੱਕ ਖੜ੍ਹਾ ਸੀ, ਉਹ 'ਚ ਵੱਜ ਕੇ ਗੱਡੀ ਪਲਟ ਗਈ।
ਸਰ, ਗੱਡੀ ਦੇ ਹਾਲਾਤ ਵੇਖ ਕੇ ਲੱਗਦਾ ਵੀ ਐਕਸੀਡੈਂਟ ਬਹੁਤ ਜ਼ਿਆਦਾ ਜ਼ਬਰਦਸਤ ਹੋਇਆ।
ਸਪੀਡ ਮੌਕੇ 'ਤੇ ਆਪਾਂ ਵੇਖੀ ਨਹੀਂ ਹੈ ਸਰ ਕਿੰਨੀ ਸਪੀਡ ਹੈਗੀ ਸੀ, ਪਰ ਅਸੀਂ ਇੱਕ ਘੰਟਾ ਲੇਟ ਆਏ ਹਾਂ। ਮੈਂ ਬਾਈਪਾਸ ਤੋਂ ਆ ਰਿਹਾ ਡਿਊਟੀ ਤੋਂ।
ਕੋਈ ਜਾਨੀ ਨੁਕਸਾਨ ਹੋਇਆ?
ਗੱਡੀ
ਜਾਨੀ ਨੁਕਸਾਨ ਗੱਡੀ ਦਾ, ਚਲੋ ਵੀਰ ਜਿਹੜਾ ਪੰਜਾਬ ਪੁਲਿਸ ਨੌਕਰੀ ਕਰਦਾ, ਉਹਦੀ ਡੈਥ ਹੋ ਗਈ ਹੈ ਜੀ ਅਤੇ ਬਾਕੀ ਉਹਨੂੰ ਲੈ ਕੇ ਗਏ ਹੋਸਪਿਟਲ।
ਗੱਡੀ ਦੇ ਹਾਲਾਤ ਕਿੱਦਾਂ ਦੇ ਲੱਗ ਰਹੇ ਆ?
ਗੱਡੀ ਦੇ ਹਾਲਾਤ ਵੀਰ ਜੀ ਬਹੁਤ ਭਿਆਨਕ ਲੱਗ ਰਹੇ ਆ। ਐਕਸੀਡੈਂਟ ਤੇਜ਼ ਲੱਗ ਰਿਹਾ, ਸਪੀਡ ਵੀ ਕਾਫੀ ਲੱਗ ਰਹੀ ਵੀਰ ਦੀ।
ਕਿੰਨਾ ਕੁ ਸਮਾਂ ਹੋ ਗਿਆ ਜੀ?
ਸਮਾਂ 7:40 ਦਾ 7:45 ਦਾ ਟਾਈਮ ਹੈਗਾ।
ਇਹ ਸਰ ਖੰਨਾ ਪੇਪਰ ਮਿਲ ਦੇ ਸਾਹਮਣੇ Scorpio ਗੱਡੀ ਸੀ ਤੇ ਇਧਰੋਂ ਆਉਣ ਡਈ ਸੀ ਆਪਣਾ ਦਬੁਰਜੀ ਸਾਈਡ ਵੱਲੋਂ, ਇਹ ਇੱਧਰ ਨੂੰ ਜਾਣ ਡਈ ਸੀ ਫਤਿਹਗੜ੍ਹ ਚੂੜੀਆਂ ਨੂੰ, ਤੇ ਇਹ 'ਚ ਮੁਲਾਜ਼ਮ ਹੀ ਸਾਡਾ ਤੇ ਉਹਦੀ ਜਿਹੜਾ ਟਾਇਰ ਪੈਂਚਰ ਹੋਇਆ ਗੱਡੀ ਦਾ, ਤੇ ਗੱਡੀ ਦਾ ਟਾਇਰ ਪੈਂਚਰ ਹੋਣ ਕਰਕੇ ਉਹਦੀ ਗੱਡੀ ਜਿਹੜੀ ਆ ਬਾਹਰ ਮੁੜ ਕੇ ਪਲਟੀਆਂ ਖਾ ਗਈ। ਹੁਣ ਉਹਨੂੰ ਵੈਸੇ ਅਮਨਦੀਪ ਹੋਸਪਿਟਲ ਖੜਿਆ ਮੁੰਡੇ ਨੂੰ, ਬਾਕੀ ਉੱਥੋਂ ਪਤਾ ਲੱਗੂਗਾ ਕੀ ਉਹਦਾ ਹਾਲਾਤ ਹੈਗੇ ਮੁੰਡੇ ਦੇ।
ਕਿੰਨੇ ਕੁ ਵਜੇ ਦਾ ਸਮਾਂ ਜੀ?
ਇਹ ਕੋਈ ਦੱਸਣ ਦੇ ਇੱਥੋਂ ਲਾਗੋਂ ਅਸੀਂ ਪੁੱਛਿਆ ਸੀ ਵੀ ਗਸ਼ਤ ਕਰਦੇ ਆਉਂਦੇ, ਪਹਿਲਾਂ ਆਪਾਂ ਲੰਘੇ ਹਾਂ ਇੱਥੋਂ ਤੇ ਉਦੋਂ ਤੇ ਕੋਈ ਗੱਲਬਾਤ ਨਹੀਂ ਸੀ, ਤੇ ਆਪਾਂ ਬਾਅਦ ਵਿੱਚ ਮੁੜ ਕੇ ਇੱਧਰੋਂ ਆਪਾਂ ਆਉਣ ਡੇ ਗੋਲਡਨ ਗੇਟ ਵੱਲੋਂ ਗਸ਼ਤ ਕਰਦੇ ਤੇ ਹਾਂ ਇਹ ਵੀ ਰਾਹ 'ਚ ਹੀ ਵੇਖਿਆ, ਤੇ ਇੱਥੋਂ ਸਾਨੂੰ ਪਤਾ ਲੱਗਾ ਕੋਈ 8, 8:30 ਵਜੇ ਦਾ ਟਾਈਮ ਸੀ ਜਿਹੜਾ ਇਹ ਐਕਸੀਡੈਂਟ ਇੱਦਾਂ ਹੋਇਆ ਵਾ। ਟਾਇਰ ਪਾਟਾ ਵਾ ਤੇ ਟਾਇਰ ਪਾਟੇ ਕਰਕੇ ਬਾਅਦ ਮੁੜ ਕੇ ਉਹ ਗੱਡੀ ਪਲਟੀਆਂ ਖਾ ਗਈ।
ਤੇ ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਫਿਲਹਾਲ ਤੇ ਹਜੇ ਕੋਈ ਨਹੀਂ ਹੋਈ। ਬਾਕੀ ਇਹ ਵੀ ਚਲੋ ਆਪਾਂ ਵੇਖਾਂਗੇ ਜਾ ਕੇ, ਹੁਣ ਕਰਾਂਗੇ ਕੋਈ ਗੱਲਬਾਤ।
Dead body?
ਉਹ ਹਜੇ ਫਿਲਹਾਲ ਕੋਈ ਪਤਾ ਨਹੀਂ, ਹਜੇ ਆਪਾਂ ਜਾਵਾਂਗੇ। ਉਹ ਥਾਣੇ ਵਾਲੇ ਆਏ ਸੀ ਉੱਦਾਂ ਮੁਲਾਜ਼ਮ, ਉਹ ਪਹਿਲਾਂ ਗਏ। ਸਾਡੇ SSF ਦੀ ਟੀਮ ਹੈਗੀ ਆ, ਸੜਕ ਸੁਰੱਖਿਆ ਫੋਰਸ, ਅਸੀਂ ਉਹਨਾਂ ਵੱਲੋਂ।